ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਕਹਾਣੀ ਦੇ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਅਗਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਕਹਾਣੀ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਸ਼ੁਰੂ ਕਰਦੇ ਹਾਂ ਅੱਜ ਦੀ ਇੱਕ ਨਵੀਂ ਕਹਾਣੀ। ਪੂਰੇ 35 ਸਾਲ ਹੋ ਗਏ ਸਨ ਬਦਨ ਸਿੰਘ ਨੂੰ ਆਸਟਰੀਆ ਆਏ ਹੋਏ। ਪ੍ਰਵਾਸ ਭੋਗਦਿਆਂ ਬੜੀਆਂ ਤੱਤੀਆਂ ਠੰਡੀਆਂ ਹਵਾਵਾਂ ਪਿੰਡੇ ਤੇ ਵਗੀਆਂ, ਪਰ ਉਹ ਚੜ੍ਹਦੀ ਕਲਾ ਦੇ ਵਿੱਚ ਹੀ ਰਿਹਾ। ਕਿਸੇ ਪੱਖੋਂ ਗਿਲਾ ਨਾ ਕੀਤਾ। ਚੰਗੇ ਮੰਦੇ ਭਾਰੇ ਕੰਮ ਵੀ ਕੀਤੇ। ਗੋਰਿਆਂ ਦੀਆਂ ਛੋਕਰਿਆਂ ਦੀਆਂ ਟੁੱਚਰਾਂ ਵੀ ਸਹੀਆਂ, ਪਰ ਬਦਨ ਸਿੰਘ ਪਰਬਤ ਵਾਂਗ ਅਡੋਲ ਹੀ ਰਿਹਾ ਅਤੇ ਫੌਲਾਦ ਵਾਂਗ ਅਟੁੱਟ। ਸਿਰੜੀ ਸਾਧੂ ਵਾਂਗ 35 ਸਾਲ ਤਪੱਸਿਆ ਹੀ ਕੀਤੀ ਸੀ। ਹਾਲ ਹੱਕ ਦੀ ਕਮਾਈ ਦੀ ਤਪੱਸਿਆ। ਮਾੜੇ ਜਾਂ ਮਜਬੂਰ ਬੰਦੇ ਦੇ ਕੰਮ ਆਉਣਾ ਬਦਨ ਸਿੰਘ ਦੀ ਇੱਕ ਤਰ੍ਹਾਂ ਦੀ ਫਿਤਰਤ ਸੀ। ਕਿਸੇ ਦਾ ਦੁੱਖ ਉਹ ਝੱਲ ਨਹੀਂ ਸੀ ਸਕਦਾ। ਜਿੰਨੀ ਜੋਗਰਾ ਹੁੰਦਾ, ਵੱਧ ਤੋਂ ਵੱਧ ਚੜ੍ਹ ਕੇ ਹਰ ਇੱਕ ਦੀ ਮਦਦ ਕਰਦਾ ਤੇ ਨੇਕ ਨੀਅਤਾਂ ਨੂੰ ਕਾਹਦੇ ਘਾਟੇ, ਪਰਮਾਤਮਾ ਨੇ ਵੀ ਉਸ ਨੂੰ ਸਾਰਾ ਕੁਝ ਬਖਸ਼ ਦਿੱਤਾ ਸੀ ਤੇ ਕੁਝ ਵੀ ਲੁਕੋ ਕੇ ਨਹੀਂ ਸੀ ਰੱਖਿਆ। ਆਸਟਰੀਆ ਦੇ ਵਿੱਚ ਖੁੱਲ੍ਹਾ-ਡੁੱਲ੍ਹਾ ਘਰ, ਧਨ ਦੌਲਤ ਅਤੇ ਚਾਰ ਪੁੱਤਰ। ਬਦਨ ਸਿੰਘ ਦਰਵੇਸ਼ ਬੰਦਾ ਸੀ ਤੇ ਰੱਬ ਦੀ ਰਜ਼ਾ ਵਿੱਚ ਰਾਜ਼ੀ ਰਹਿਣ ਵਾਲਾ ਦਿਆਲੂ ਪੁਰਸ਼। ਹੁਣ ਪਿਛਲੇ ਸਾਲ ਪੈਨਸ਼ਨ ਤੇ ਹੋਇਆ ਸੀ। ਜਿਸ ਦਿਨ ਹਰਪ੍ਰੀਤ ਦੀ ਮੌਤ ਹੋਈ ਤਾਂ ਬਦਨ ਸਿੰਘ ਨਦੀ ਕਿਨਾਰੇ ਰੁੱਖ ਵਾਂਗ ਜੜ੍ਹੋਂ ਹੀ ਪੁੱਟਿਆ ਗਿਆ। ਉਹ ਹਰਪ੍ਰੀਤ ਨੂੰ ਆਪਣੇ ਸਕੇ ਪੁੱਤਰਾਂ ਨਾਲੋਂ ਵੱਧ ਪਿਆਰ ਕਰਦਾ ਸੀ। ਹਰਪ੍ਰੀਤ ਬਦਨ ਸਿੰਘ ਦੇ ਛੋਟੇ ਭਰਾ ਅਤੇ ਸਾਲੀ ਦਾ ਪੁੱਤ ਸੀ। ਸਕੀ ਸਾਲੀ ਦਿਲਜੀਤ ਦਾ ਰਿਸ਼ਤਾ ਉਹ ਆਪਣੇ ਸਕੇ ਭਰਾ ਦਿਲਬਾਗ ਲਈ ਲੈ ਕੇ ਆਇਆ ਸੀ। ਬਦਨ ਸਿੰਘ ਦੀ ਮਾਂ ਬੜੀ ਅੜਬ ਸੀ। ਨਿੱਕੀ-ਨਿੱਕੀ ਗੱਲ ਤੇ ਨਗੋਚਾਂ ਕੱਢਣ ਵਾਲੀ ਤੇ ਅੜੀਖੋਰ ਔਰਤ। ਮਾੜੀ-ਮਾੜੀ ਗੱਲ ਤੇ ਘੜਮੱਸ ਪਾਉਣ ਵਾਲੀ ਸੱਸ। ਪੂਰਾ ਇੱਕ ਸਾਲ ਬੀਤ ਜਾਣ ਮਗਰੋਂ ਦਲਜੀਤ ਨੂੰ ਕੋਈ ਬੱਚਾ ਜਾਂ ਬੱਚੀ ਨਾ ਹੋਇਆ। ਸੱਸ ਨੇ ਤਾਂ ਫਿਰ ਪੜਛੱਤੀ ਹੀ ਸਿਰ ਤੇ ਚੁੱਕ ਲਈ। ਕਹਿੰਦੀ, ਇਹ ਤਾਂ ਫੰਡਰ ਮੱਝ ਹੈ। ਦਲਜੀਤ ਨੇ ਤਰ੍ਹਾਂ-ਤਰ੍ਹਾਂ ਦੇ ਡਾਕਟਰਾਂ ਕੋਲ ਗੇੜੇ ਕੱਢੇ।
ਸਬਜ਼ ਬਾਗ ਦਿਖਾਉਣ ਵਾਲੇ ਬਾਬਿਆਂ ਦੇ ਚਰਨ ਪਰਸੇ, ਘਰ ਲੁਟਾਇਆ, ਪਰ ਗੱਲ ਨਾ ਬਣੀ। ਇੱਕ ਇਮਾਨਦਾਰ ਲੇਡੀ ਡਾਕਟਰ ਨੇ ਚੈੱਕਅਪ ਤੋਂ ਬਾਅਦ ਦਲਜੀਤ ਨੂੰ ਹਨੇਰੇ ਵਿੱਚ ਰੱਖਣਾ ਪਾਪ ਸਮਝਿਆ। ਉਸ ਨੇ ਦਲਜੀਤ ਨੂੰ ਸਿੱਧੀ-ਸਿੱਧੀ ਗੱਲ ਦੱਸ ਦਿੱਤੀ ਕਿ ਤੁਹਾਡੇ ਵਿੱਚ ਕੋਈ ਵੀ ਨੁਕਸ ਨਹੀਂ ਹੈ। ਤੁਹਾਡੇ ਹਸਬੈਂਡ ਬੱਚਾ ਪੈਦਾ ਕਰਨ ਦੇ ਕਾਬਿਲ ਨਹੀਂ ਹਨ। ਸੱਸ ਦੀ ਸਤਾਈ ਦਿਲਜੀਤ ਬੇਹੋਸ਼ ਹੋ ਗਈ। ਲੇਡੀ ਡਾਕਟਰਾਂ ਨੇ ਕੋਸ਼ਿਸ਼ਾਂ ਕਰਕੇ ਉਸ ਨੂੰ ਹੋਸ਼ ਦੇ ਵਿੱਚ ਲਿਆਂਦਾ ਤੇ ਸਲਾਹ ਦਿੱਤੀ ਕਿ ਤੁਸੀਂ ਰਿਲੈਕਸ ਹੋਣ ਲਈ ਮਹੀਨਾ ਭਰ ਇੰਡੀਆ ਚਲੇ ਜਾਓ। ਤੇ ਲੇਡੀ ਡਾਕਟਰ ਦੀ ਸਲਾਹ ਤੇ ਦਲਜੀਤ ਮਹੀਨੇ ਲਈ ਇੰਡੀਆ ਆ ਗਈ। ਪਰ ਸਾਧਾਂ ਸੰਤਾਂ ਦਾ ਉਸਨੇ ਖਹਿੜਾ ਨਾ ਛੱਡਿਆ। ਦੁੱਧ ਦਾ ਡੋਲੂ ਲੈ ਕੇ ਦੈੜਾਂ ਵਾਲੇ ਸਾਧ ਦੇ ਕੋਲ ਚਲੀ ਗਈ। ਦੈੜਾਂ ਵਾਲਾ ਸਾਧ ਸਿੱਧਾ ਤੇ ਸਪੱਸ਼ਟ ਬੰਦਾ ਸੀ। "ਕੀ ਐ ਬੱਚਾ, ਬੀਬੀ?" ਸਾਧ ਨੇ ਇਕਾਂਤ ਦਲਜੀਤ ਨੂੰ ਪੁੱਛਿਆ। "ਬਾਬਾ ਜੀ, ਇੱਕ ਸਾਲ ਤੋਂ ਉੱਪਰ ਹੋ ਗਿਆ ਵਿਆਹ ਹੋਏ ਨੂੰ, ਕੋਈ ਬੱਚਾ ਨਹੀਂ ਹੋਇਆ।" ਉਸ ਨੇ ਦੁੱਧ ਦਾ ਡੋਲੂ ਸਾਧ ਦੇ ਅੱਗੇ ਧੱਕਦਿਆਂ ਹੋਇਆਂ ਕਿਹਾ। "ਇਹ ਦੁੱਧ ਬੀਬੀ ਮੇਰੇ ਕਿਸੇ ਕੰਮ ਦਾ ਨਹੀਂ। ਇਹ ਆਪਦੇ ਪਤੀ ਪਰਮੇਸ਼ਰ ਨੂੰ ਪਿਆ। ਜੇ ਪਤੀ ਪਰਮੇਸ਼ਰ ਕਣ ਕੰਡਾ ਨਹੀਂ ਤਾਂ ਕਿਸੇ ਦਿਓਰ ਜੇਠ ਨੂੰ ਪਿਆ ਤੇ ਜੇ ਦਿਓਰ ਜੇਠ ਵੀ ਡੱਕੇ ਭੰਨੀ ਬੈਠੇ ਐ ਤਾਂ ਕਿਸੇ ਗੁਆਂਢੀ ਨੂੰ ਪਿਆ। ਸਾਧਾਂ ਦੇ ਡੇਰਿਆਂ ਤੋਂ ਤੈਨੂੰ ਪੁੱਤ ਨਹੀਂ ਮਿਲਣੇ। ਸਾਧ ਤਾਂ ਆਪ ਖਾਕੀ ਨੰਗ ਹੁੰਦੇ ਨੇ। ਗੱਲਾਂ ਨਾਲ ਪੂੜੇ ਨਹੀਂ ਪੱਕਦੇ ਬੀਬੀ। ਜੇ ਕਿਸੇ ਪਾਸੇ ਤੁਰੇਂਗੀ ਤਾਂ ਹੀ ਕਿਸੇ ਪਾਸੇ ਗੱਲ ਲੱਗੇਗੀ। ਡੇਰਿਆਂ ਦਾ ਖਹਿੜਾ ਛੱਡ। ਕੋਈ ਹੱਥ ਪੱਲਾ ਹਿਲਾ। ਮੇਜ਼ 'ਤੇ ਪਿਆ ਸਾਜ਼ ਆਪਣੇ ਆਪ ਨਹੀਂ ਵੱਜਦਾ। ਸੰਗੀਤ ਦਾ ਰਸ ਲੈਣਾ ਹੋਵੇ ਤਾਂ ਹਾਰਮੋਨੀਅਮ ਦੀਆਂ ਸੁੱਚਾਂ ਦੱਬਣੀਆਂ ਪੈਂਦੀਆਂ ਨੇ। ਮੁੜ ਕੇ ਕਿਸੇ ਦੇ ਡੇਰੇ ਨਾ ਜਾਈਂ, ਔਲਾਦ ਦਾ ਹੱਲ ਤੈਨੂੰ ਆਪ ਹੀ ਲੱਭਣਾ ਪੈਣਾ। ਦ੍ਰਿੜ ਇਰਾਦੇ ਨਾਲ ਕੋਈ ਤੂੰਬਾ ਸੁਰ ਕਰਕੇ ਦੇਖ ਫਿਰ ਅਗਲੀ ਲੋਹੜੀ ਕਿਵੇਂ ਰੰਗੀਨ ਹੁੰਦੀ ਐ। ਜੇ ਥੁੱਕੀਂ ਪੂੜੇ ਪਕਵਾਉਣੇ ਨੇ ਤਾਂ ਤੇਰੀ ਮਰਜ਼ੀ ਐ।" ਦਲਜੀਤ ਨੇ ਦੁੱਧ ਦਾ ਡੋਲੂ ਨੇੜੇ ਕਰ ਲਿਆ ਤੇ ਇੱਕ ਗੱਲ ਯਾਦ ਰੱਖੀਂ ਬੀਬੀ, ਖੇਤ ਵਿੱਚ ਰੇਹ ਨਾ ਪਾਈਏ ਤਾਂ ਉਪਜਾਊ ਜ਼ਮੀਨ ਵੀ ਬੰਜਰ ਹੋ ਜਾਂਦੀ ਐ। ਆਹ ਛੱਲੀਆਂ ਚੱਬਣੀਆਂ ਹੋਣ ਤਾਂ ਮੱਕੀ ਦਾ ਛਿੱਟਾ ਦੇਣਾ ਪੈਂਦਾ। ਕੁੱਖ ਹਰੀ ਕਰਨੀ ਐ ਤਾਂ ਕੋਈ ਠੋਰਾ ਲੱਭ ਤੇ ਨਹੀਂ ਤਾਂ ਘਰੇ ਬੈਠ ਕੇ ਰਾਮ-ਰਾਮ ਕਰ, ਬਾਕੀ ਤੂੰ ਆਪ ਈ ਸਿਆਣੀ ਐ ਬੀਬੀ। ਸਾਧ ਨੇ ਸਿੱਧੀਆਂ ਤੇ ਅਸਿੱਧੀਆਂ ਸੰਤੁਸ਼ਟ ਗੱਲਾਂ ਸੁਣਾ ਦਿੱਤੀਆਂ। ਦਲਜੀਤ ਦੁੱਧ ਦਾ ਡੋਲੂ ਲੈ ਕੇ ਪਰਤ ਆਈ। ਪੂਰੇ ਇੱਕ ਸਾਲ ਬਾਅਦ ਦਲਜੀਤ ਦੇ ਘਰ ਹਰਪ੍ਰੀਤ ਹੋਇਆ, ਗਲੋਟੇ ਵਰਗਾ ਮੁੰਡਾ। ਘਰ ਵਿੱਚ ਖੁਸ਼ੀ ਖਿੜ ਪਈ। ਸੁੱਕਦੀਆਂ ਕਰੂੰਬਲਾਂ ਹਰੀਆਂ ਹੋ ਗਈਆਂ। ਖੁੱਲ੍ਹੀ ਪਾਰਟੀ ਕੀਤੀ ਗਈ। ਕੁਦਰਤ ਰੱਬ ਦੀ, 6 ਕੁ ਮਹੀਨਿਆਂ ਪਿੱਛੋਂ ਹੀ ਦਲਜੀਤ ਦੇ ਘਰ ਵਾਲਾ ਦਿਲਬਾਗ ਅਧਰੰਗ ਦੇ ਅਟੈਕ ਨਾਲ ਕੁਝ ਦਿਨਾਂ 'ਚ ਹੀ ਚੜ੍ਹਾਈ ਕਰ ਗਿਆ। ਅਧਰੰਗ ਦਾ ਅਟੈਕ ਖੱਬੇ ਪਾਸੇ ਹੋਇਆ ਸੀ, ਜਿਸ ਕਰਕੇ ਕੋਈ ਬਹੁਤੀ ਚਾਰਾਜੋਈ ਨਾ ਹੋ ਸਕੀ। ਸੱਸ ਨੇ ਦਲਜੀਤ ਨੂੰ ਕਾਲੇ ਮੂੰਹ ਵਾਲੀ ਆਖਣਾ ਸ਼ੁਰੂ ਕਰ ਦਿੱਤਾ। ਹਰਪ੍ਰੀਤ ਹੋਣ ਤੋਂ ਬਾਅਦ ਦਲਜੀਤ ਵੀ ਹੁਣ ਸੱਸ ਦੇ ਅੱਗੇ ਮੂੰਹ ਖੋਲ੍ਹਣ ਲੱਗ ਪਈ ਸੀ। ਇੱਕ ਦਿਨ ਐਸਾ ਯੁੱਧ ਸੱਸ ਤੇ ਨੂੰਹ ਦੇ ਵਿੱਚ ਛਿੜਿਆ ਕਿ ਸੱਸ ਬਸੰਤ ਕੌਰ ਆਪਣਾ ਕੱਪੜਾ-ਲੁੱਤਾ ਚੁੱਕ ਕੇ ਇੰਡੀਆ ਤੁਰ ਗਈ ਤੇ ਮਰਨ ਤੱਕ ਉਹ ਵਾਪਸ ਨਾ ਆਈ। ਦਿਲਜੀਤ ਅਤੇ ਹਰਪ੍ਰੀਤ ਦੀ ਜ਼ਿੰਮੇਵਾਰੀ ਹੁਣ ਤਾਂ ਬਦਨ ਸਿੰਘ ਦੇ ਉੱਪਰ ਹੀ ਆ ਗਈ ਸੀ। ਉਸ ਨੇ ਸਾਲੀ ਨੂੰ ਆਪਣੇ ਸਾਹਮਣੇ ਦੀ ਇੱਕ ਗੁਜ਼ਾਰੇ ਜੋਗਰਾ ਮਕਾਨ ਲੈ ਕੇ ਦੇ ਦਿੱਤਾ। ਜਦ ਹਰਪ੍ਰੀਤ ਹੋਇਆ ਸੀ ਤਾਂ ਬਦਨ ਸਿੰਘ ਤੋਂ ਚਾਅ ਨਹੀਂ ਸੀ ਚੁੱਕਿਆ ਜਾਂਦਾ। ਛੋਟੇ ਭਾਈ ਦੀ ਜੜ ਵਧੀ ਐ। ਪ੍ਰੀਤ ਦਾ ਕਮਰਾ ਉਸ ਨੇ ਖਿਡੌਣਿਆਂ ਦੇ ਨਾਲ ਭਰ ਦਿੱਤਾ ਸੀ। ਉਹ ਹਰਪ੍ਰੀਤ ਨੂੰ ਪ੍ਰੀਤ ਹੀ ਕਹਿ ਕੇ ਬੁਲਾਇਆ ਕਰਦਾ ਸੀ। ਜਦ ਪ੍ਰੀਤ ਦੀ ਡਾਕਟਰੀ ਹੋਣੀ ਹੁੰਦੀ ਤਾਂ ਬਦਨ ਸਿੰਘ ਆਪਣੀ ਗੱਡੀ ਲੈ ਕੇ ਹਰ ਮਹੀਨੇ ਉਸ ਦੀ ਚੈੱਕਅਪ ਕਰਵਾ ਕੇ ਲਿਆਉਂਦਾ, ਨਵੇਂ-ਨਵੇਂ ਕੱਪੜੇ ਖਰੀਦ ਕੇ ਦਿੰਦਾ, ਉਸ ਦੀ ਦਵਾਈ-ਬੂਟੀ, ਖਾਣਾ-ਪੀਣਾ ਸਭ ਕੁਝ ਕਰਦਾ ਅਤੇ ਉਸ ਦੀ ਸਿਹਤ ਦਾ ਵੀ ਬਹੁਤ ਖ਼ਿਆਲ ਰੱਖਦਾ। ਉਸ ਦੇ ਘਰ ਵਾਲੀ ਮਲਕੀਤ ਕੌਰ ਅਤੇ ਜਵਾਕ ਉਸ ਨੂੰ ਨੱਕ ਬੁੱਲ੍ਹ ਕੱਢਦੇ ਰਹਿੰਦੇ। ਉਹ ਕਿਸੇ ਦੀ ਵੀ ਕੋਈ ਵੀ ਪਰਵਾਹ ਨਾ ਕਰਦਾ। "ਇਸ ਦੇ ਨਾਲੋਂ ਤਾਂ ਮੇਰਾ ਧੁਰ ਦਰਗਾਹੋਂ ਪ੍ਰੇਮ ਐ," ਉਹ ਆਖਦਾ, "ਇਸ ਨੂੰ ਮੈਂ ਨਹੀਂ ਛੱਡ ਸਕਦਾ।"
ਪਿਓ ਨਹੀਂ ਯਾਦ ਆਉਣ ਦੇਣਾ ਇਸਦੇ ਮੈਂ।" ਮਲਕੀਤ ਕੌਰ ਅਤੇ ਦਿਲਜੀਤ ਪੇਕਿਆਂ ਤੋਂ ਹੀ ਇਹਨਾਂ ਦੋਨਾਂ ਦੀ ਘੱਟ ਬਣਦੀ ਸੀ। ਚਾਹੇ ਇਹ ਸਕੀਆਂ ਭੈਣਾਂ ਸਨ, ਇੱਕੋ ਮਾਂ ਦੀਆਂ ਜਾਈਆਂ ਹੋਈਆਂ, ਪਰ ਮਲਕੀਤ ਕੌਰ ਦਾ ਅੜਬ ਸੁਭਾਅ ਤੇ ਦਿਲਜੀਤ ਕੌਰ ਬਿਲਕੁਲ ਨਰਮ ਦਿਲ ਦੀ। ਮਲਕੀਤ ਕੌਰ ਕਦੇ ਵੀ ਦਿਲਜੀਤ ਨੂੰ ਸਿੱਧੇ ਮੂੰਹ ਨਹੀਂ ਬੁਲਾਉਂਦੀ ਸੀ। ਦਿਲਜੀਤ ਦਾ ਰਿਸ਼ਤਾ ਵੀ ਬਦਨ ਸਿੰਘ ਆਪਣੇ ਬਿਰਧ ਸਹੁਰੇ ਦੇ ਕਹਿਣ 'ਤੇ ਲੈ ਕੇ ਆਇਆ ਸੀ। ਮਲਕੀਤ ਕੌਰ ਨੇ ਕੋਈ ਦਿਲਚਸਪੀ ਨਹੀਂ ਦਿਖਾਈ ਸੀ ਵਿਆਹ ਦੇ ਵਿੱਚ, ਉਹ ਤਾਂ ਲੱਕੜ ਦੀ ਲੱਕੜ ਹੀ ਬਣੀ ਰਹੀ, ਇੱਕ ਸੌਂਕਣ ਦੇ ਵਾਂਗ। ਜਦ ਪ੍ਰੀਤ ਕੁਝ ਵੱਡਾ ਹੋਇਆ ਤਾਂ ਬਦਨ ਸਿੰਘ ਉਸਨੂੰ ਵਕਤ ਵਿੱਚੋਂ ਵਕਤ ਕੱਢ ਕੇ ਪਾਰਕ ਦੇ ਵਿੱਚ ਫੇਰਾ ਮਰਵਾਉਣ ਲਈ ਲੈ ਕੇ ਜਾਂਦਾ। ਕਦੇ ਆਈਸਕਰੀਮ ਖਵਾ ਕੇ ਲਿਆਉਂਦਾ ਤੇ ਕਦੇ ਫਰੂਟੀ ਖਰੀਦ ਕੇ ਦਿੰਦਾ। ਘਰ ਆ ਕੇ ਕਾਰਪੈਟ ਦੇ ਉੱਪਰ ਘੋੜਾ ਬਣ ਕੇ ਝੂਟੇ ਦਿੰਦਾ ਤੇ ਫੇਰ ਮਰਸਡੀਜ਼ ਕਾਰ ਦੇ ਵਿੱਚ ਬਿਠਾ ਕੇ ਸਾਰੇ ਸ਼ਹਿਰ ਦੇ ਵਿੱਚ ਉਸਨੂੰ ਇੱਕ ਭਲਵਾਨੀ ਗੇੜਾ ਲਵਾਉਂਦਾ। "ਮੈਨੂੰ ਇੱਕ ਯੂਰੋ ਦਿਓ," ਪ੍ਰੀਤ ਆਖਦਾ। "ਪਹਿਲਾਂ ਡੈਡੀ ਆਖ।" ਡੈਡੀ ਕਹਿਣ 'ਤੇ ਬਦਨ ਸਿੰਘ ਕੋਲੋਂ ਪ੍ਰੀਤ ਇੱਕ ਯੂਰੋ ਲੈ ਲੈਂਦਾ। ਦੋਨੋਂ ਖੁਸ਼ ਰਹਿੰਦੇ, ਹੱਸਦੇ-ਖੇਡਦੇ। "ਆਪਦਿਆਂ ਬਾਰੇ ਵੀ ਕੁਝ ਸੋਚ ਲਿਆ ਕਰ। ਉਹਦੀਆਂ ਕੋਕੋ ਜੀ ਦੀਆਂ ਲਾਲਾਂ ਚੱਟੀ ਜਾਂਨੈਂ। ਤੇਰੇ ਆਪਦੇ ਵੀ ਜਵਾਕ ਤੇਰੇ ਤੋਂ ਖਿਝਦੇ ਨੇ।" ਮਲਕੀਤ ਕੌਰ ਠੋਕਰਦੀ ਪਰ ਬਦਨ ਸਿੰਘ ਮਸਤ ਰਹਿੰਦਾ। ਪਤਾ ਨਹੀਂ ਕਿਹੜੀ ਚੀਜ਼ ਦਾ ਉਸਨੂੰ ਚਾਅ, ਨਸ਼ਾ ਚੜ੍ਹਿਆ ਰਹਿੰਦਾ ਸੀ। ਉਹ ਮਲਕੀਤ ਕੌਰ ਦੀਆਂ ਗਾਲ੍ਹਾਂ ਵੀ ਸੁਣ ਕੇ ਹੱਸ ਪੈਂਦਾ। ਆਪਣੇ ਘਰ ਜਾਂ ਦਿਲਜੀਤ ਦੇ ਵੱਲ, ਪਰ ਰੋਟੀ ਉਹ ਹਮੇਸ਼ਾ ਪ੍ਰੀਤ ਦੇ ਨਾਲ ਹੀ ਖਾਂਦਾ। "ਪਤਾ ਨਹੀਂ ਤੇਰੇ ਨਾਲ ਐਨਾ ਮੋਹ ਕਿਉਂ ਕਰਦੈ?" ਕਦੇ-ਕਦੇ ਉਹ ਪ੍ਰੀਤ ਨੂੰ ਮੋਢਿਆਂ 'ਤੇ ਬਿਠਾਉਂਦਾ ਤੇ ਕਹਿੰਦਾ ਕਿ ਦਿਲਾਂ ਦਾ ਅੰਤ ਕਿਸੇ ਨੇ ਨਹੀਂ ਪਾਇਆ। ਦਿਲਜੀਤ ਮੋੜਾ ਦਿੰਦੀ, "ਰੱਬ ਦੇ ਰੰਗ ਨੇ, ਉਹ ਵੀ ਨਿਆਰੇ। ਪਿਓ ਖੋਹ ਲਿਆ ਤਾਂ ਤਾਇਆ ਅੱਗੇ ਕਰਤਾ। ਤਾਇਆ ਕਹਿ ਲੈ ਚਾਹੇ ਮਾਸੜ ਆਖ ਲੈ।" "ਕਿਉਂ ਓਏ ਬੱਚਿਆ, ਤੂੰ ਮੈਨੂੰ ਤਾਇਆ ਕਹੇਂਗਾ ਜਾਂ ਮਾਸੜ ਆਖੇਂਗਾ?" ਬਦਨ ਸਿੰਘ ਨੇ ਪ੍ਰੀਤ ਦੇ ਮੋਹ ਦੀ ਚਪੇੜ ਜਿਹੀ ਮਾਰੀ। "ਮੈਂ ਤਾਂ ਡੈਡੀ ਕਹੂੰਗਾ," ਪ੍ਰੀਤ ਨੇ ਮਾਸੂਮੀਅਤ ਨਾਲ ਬੜੇ ਮਜ਼ਾਜ ਦੇ ਨਾਲ ਉੱਤਰ ਦਿੱਤਾ। "ਓਏ ਬੱਲੇ ਓਏ ਸ਼ੇਰ ਬੱਗਿਆ, ਕਿੱਲੋ ਖ਼ੂਨ ਵਧਾ ਤਾ ਮੇਰਾ ਇਹ ਗੱਲ ਕਰਕੇ। ਤੇਰੀ ਮਾਂ ਤਾਂ ਘੋਗੜ ਈ ਐ, ਪਰ ਤੂੰ ਐਂ ਮੇਰਾ ਉੱਡਣਾ ਕਬੂਤਰ।" "ਡੈਡੀ, ਘੋਗੜ ਕੀ ਹੁੰਦੈ?"
ਤੇਰੀ ਤਾਈ ਮਲਕੀਤ ਕੌਰ ਅਰਗੇ ਹੁੰਦੇ ਨੇ ਭੋਗੜ।" ਸਾਰੇ ਹੱਸ ਪਏ ਤੇ ਪ੍ਰੀਤ ਨੂੰ ਨਰਸਰੀ ਦੇ ਵਿੱਚ ਦਾਖ਼ਲਾ ਮਿਲਿਆ ਤਾਂ ਬਦਨ ਸਿੰਘ ਨੇ ਪਟੜੀ ਫੇਰ ਮਿੱਤਰਾਂ ਨੂੰ ਬਹੁਤ ਵੱਡੀ ਪਾਰਟੀ ਦਿੱਤੀ। ਦੁਪਹਿਰੇ ਸਪੈਸ਼ਲ ਤੌਰ 'ਤੇ ਉਸਨੂੰ ਲੈ ਕੇ ਆਉਂਦਾ, ਉਸਦਾ ਮੂੰਹ ਧੋਂਦਾ, ਬੂਟ ਪਾਲਿਸ਼ ਕਰਦਾ। ਮਲਕੀਤ ਕੌਰ ਉਸਨੂੰ ਕਮਲਾ ਆਖ ਦਿੰਦੀ। ਸਮਾਂ ਪਾ ਕੇ ਪ੍ਰੀਤ ਸਕੂਲ ਜਾਣ ਲੱਗ ਪਿਆ ਤਾਂ ਬਦਨ ਸਿੰਘ ਨੇ ਉਸਨੂੰ ਕੰਪਿਊਟਰ ਲੈ ਦਿੱਤਾ, ਜਿਸਦੀ ਅਜੇ ਉਸਨੂੰ ਕੋਈ ਲੋੜ ਵੀ ਨਹੀਂ ਸੀ। ਵੱਖੋ-ਵੱਖਰੀਆਂ ਕੰਪਿਊਟਰ ਦੇ ਉੱਪਰ ਗੇਮਜ਼ ਡਾਊਨਲੋਡ ਕਰ ਦਿੱਤੀਆਂ। ਪ੍ਰੀਤ ਵੀ ਉਸਦਾ ਬਹੁਤ ਜ਼ਿਆਦਾ ਮੋਹ ਕਰਦੀ। ਉਹ ਬਦਨ ਸਿੰਘ ਨੂੰ ਡੈਡੀ ਆਖਦਾ ਤਾਂ ਬਦਨ ਸਿੰਘ ਉਸਦਾ ਬਹੁਤ ਜ਼ਿਆਦਾ ਮੋਹ ਕਰਦਾ। ਜਦ ਬਦਨ ਸਿੰਘ ਉਸਦੀ ਸੁਣਦਾ, ਉਸਨੂੰ ਕਿਹਾ ਹੋਇਆ ਡੈਡੀ ਸੁਣਦਾ ਤਾਂ ਉਸਦੇ ਅੰਦਰ ਤਾਂ ਜਿਵੇਂ ਸ਼ਹਿਦ ਦੀਆਂ ਘੁੱਟਾਂ ਘੁਲ ਜਾਂਦੀਆਂ। ਉਸਦੇ ਧਰਤੀ 'ਤੇ ਪੈਰ ਨਾ ਲੱਗਦੇ। ਆਪਣੇ ਚਾਰਾਂ ਮੁੰਡਿਆਂ ਵੱਲੋਂ ਤਾਂ ਬਦਨ ਸਿੰਘ ਇੱਕ ਤਰ੍ਹਾਂ ਦਾ ਅਵੇਸਲਾ ਹੀ ਸੀ। ਉਸ ਦੇ ਚੜ੍ਹਦੇ ਚੰਦ ਮੁੰਡੇ ਸਕੂਲ ਵਿੱਚ ਕਿਸੇ ਨਾ ਕਿਸੇ ਤਰੀਕੇ ਸ਼ਿਕਾਇਤਾਂ ਲਿਆਉਂਦੇ ਰਹਿੰਦੇ, ਪਰ ਬਦਨ ਸਿੰਘ ਕਦੇ ਸਕੂਲ ਨਾ ਜਾਂਦਾ। ਉੱਥੇ ਵੀ ਮਲਕੀਤ ਕੌਰ ਹੀ ਜਾਂਦੀ। ਉਹ ਹੁਮਕੋ-ਤੁਮਕੋ ਕਰ ਮਾਸਟਰਾਂ ਨੂੰ ਭੰਬਲਭੂਸੇ ਵਿੱਚ ਪਾ ਆਉਂਦੀ। ਮਾਸਟਰ ਵੀ ਉਸਦੀ ਭਾਸ਼ਾ ਕੁਝ ਸਮਝਦੇ ਤੇ ਕੁਝ ਨਾ ਸਮਝਦੇ। ਧੂੜ ਵਿੱਚ ਟੱਟੂ ਰਲਿਆ ਰਹਿੰਦਾ। ਪ੍ਰੀਤ ਪੜ੍ਹਨ ਦੇ ਵਿੱਚ ਪੂਰਾ ਹੁਸ਼ਿਆਰ ਸੀ। ਬਦਨ ਸਿੰਘ ਆਪਣੇ ਮੁੰਡਿਆਂ ਵਾਂਗ ਲੋਲਾ ਨਹੀਂ ਸੀ। ਮੁੱਢਲੀ ਪੜ੍ਹਾਈ ਕਰਕੇ ਉਸਨੇ ਮੈਡੀਕਲ ਦੇ ਵਿੱਚ ਦਾਖ਼ਲਾ ਲੈ ਲਿਆ। ਪੜ੍ਹਾਈ ਦੇ ਨਾਲ-ਨਾਲ ਸ਼ਾਮ ਮੌਕੇ ਉਹ ਡਰਾਈਵਿੰਗ ਸਕੂਲ ਸਿੱਖਣ ਜਾਂਦਾ ਤੇ ਬਦਨ ਸਿੰਘ ਵੱਧ ਚੜ੍ਹ ਕੇ ਆਪਣੇ ਭਤੀਜੇ ਪ੍ਰੀਤ ਦੀ ਮਦਦ ਕਰਦਾ। ਘਰਵਾਲੀ ਫੇਰ ਖਿਝਦੀ, ਜਵਾਕ ਵੱਢ-ਵੱਢ ਕੇ ਪੈਂਦੇ। ਉਸਨੇ ਆਪਣੇ ਮੁੰਡੇ ਰਵਾਇਤੀ ਤੌਰ 'ਤੇ ਉਸਨੂੰ ਟਰੱਕ ਲੈ ਦਿੱਤਾ। ਕੋਈ ਟਰੱਕ ਚਲਾਉਣ ਜਾ ਲੱਗਿਆ ਸੀ ਤੇ ਕੋਈ ਫੈਕਟਰੀ ਦੇ ਵਿੱਚ ਜਾ ਲੱਗਿਆ ਸੀ। ਅਫ਼ਰੀਕਣ ਨਾਲ ਸ਼ਾਦੀ ਕਰਕੇ ਇੱਕ ਤਾਂ ਅਮਰੀਕਾ ਜਾ ਵਸਿਆ ਸੀ, ਇੱਕ ਨੇ ਪਲੰਬਰ ਦਾ ਕੰਮ ਖੋਲ੍ਹ ਲਿਆ ਸੀ। ਬੱਚਿਆਂ ਵਾਲਾ ਰੇੜਕਾ ਬਦਨ ਸਿੰਘ ਵੱਲੋਂ ਹੁਣ ਮੁੱਕ ਗਿਆ ਸੀ। ਉਹ ਪ੍ਰੀਤ ਦੇ ਪ੍ਰੇਮ ਵਿੱਚ ਮਸਰੂਫ਼ ਸੀ। ਮਲਕੀਤ ਕੌਰ ਨੂੰ ਖ਼ਰਚਾ ਬਚਦਾ ਦੇ ਛੱਡਦਾ। ਇੰਡੀਆ ਜਾਣਾ ਚਾਹੁੰਦੀ ਤਾਂ ਉਸਦੀ ਟਿਕਟ ਕਰਵਾ ਦਿੰਦਾ। ਵਾਪਸ ਆਉਣ ਦੀ ਕੋਈ ਤਾਕੀਦ ਨਾ ਕਰਦਾ। ਜਦੋਂ ਮਲਕੀਤ ਕੌਰ ਦਾ ਦਿਲ ਭਰ ਜਾਂਦਾ ਤਾਂ ਉਹ ਵਾਪਸ ਆ ਜਾਂਦੀ।
ਬਦਨ ਦੇ ਇੱਕ ਤਰ੍ਹਾਂ ਨਾਲ ਪ੍ਰੀਤ ਨਾਲ ਬਹੁਤ ਹੀ ਜ਼ਿਆਦਾ ਪਿਆਰ ਪੈ ਗਿਆ ਤੇ ਉਸਦੇ ਨਾਲ ਹੀ ਖੁੱਲ੍ਹ ਕੇ ਗੱਲਾਂ ਕਰਦਾ। ਕਿਸੇ ਕੋਲ ਨਾ ਆਉਂਦੇ ਨਾ ਜਾਂਦੇ। ਡਰਾਈਵਿੰਗ ਲਾਇਸੈਂਸ ਨਾ ਹੋਣ ਦੇ ਬਾਵਜੂਦ ਬਦਨ ਸਿੰਘ ਪ੍ਰੀਤ ਨੂੰ ਆਪਣੀ ਕਾਰ ਚਲਾਉਣ ਲਈ ਦਿੰਦਾ, ਚਾਹੇ ਉਸਨੂੰ ਪਤਾ ਸੀ ਕਿ ਯੂਰਪ ਵਿੱਚ ਬਗੈਰ ਲਾਇਸੈਂਸ ਕਾਰ ਚਲਾਉਣੀ ਜੁਰਮ ਹੈ, ਪਰ ਉਹ ਕਿਸੇ ਦੀ ਪਰਵਾਹ ਨਾ ਕਰਦਾ। ਤੇ ਕਹਿ ਦਿੰਦਾ, "ਕੀ ਹੋਇਆ, ਜੁਰਮਾਨਾ ਭਰ ਦੇਵਾਂਗੇ।" ਉਹ ਪ੍ਰੀਤ ਨੂੰ ਮੱਤ ਦਿੰਦਾ। ਜਦ ਪ੍ਰੀਤ ਨੂੰ ਡਰਾਈਵਿੰਗ ਲਾਇਸੈਂਸ ਮਿਲ ਗਿਆ ਤਾਂ ਬਦਨ ਸਿੰਘ ਨੇ ਉਸ ਨੂੰ ਆਪਣੇ ਨਾਂ 'ਤੇ ਇੱਕ ਬਿਲਕੁਲ ਨਵੀਂ ਕਾਰ ਲੈ ਦਿੱਤੀ। ਨੰਬਰ ਪਲੇਟ ਲੈ ਕੇ ਦੋਹਾਂ ਨੇ ਸਾਰੇ ਸ਼ਹਿਰ ਦੇ ਵਿੱਚ ਭਲਵਾਨੀ ਗੇੜਾ ਕੱਢਿਆ। ਕਾਰ ਪ੍ਰੀਤ ਚਲਾ ਰਿਹਾ ਸੀ ਤੇ ਬਦਨ ਸਿੰਘ ਨਾਲ ਆਫਰੀਆ ਬੈਠਾ ਸੀ, ਕਿਸੇ ਗੈਬੀ ਅਦੁੱਤੀ ਖੁਸ਼ੀ ਵਿੱਚ ਗੜੁੱਚ। "ਬੱਸ ਹੌਲੀ ਤਹੱਮਲ ਨਾਲ ਚਲਾਉਣੀ ਐ, ਜੀ ਐ ਤਾਂ ਜਹਾਨ ਐ ਸ਼ੇਰਾ। ਇਹਨੇ ਕਰਮਾਂ ਆਲੀ ਨੇ ਤੈਨੂੰ ਇਉਂ ਨਹੀਂ ਕਹਿਣਾ ਬਈ ਮੈਨੂੰ ਹੌਲੀ ਚਲਾ। ਇਹ ਤਾਂ ਰੇਸ ਦੇਵੇਂਗਾ ਤਾਂ ਅੜਬ ਘੋੜੀ ਵਾਂਗੂੰ ਪੂੰਛ ਚੱਕੂਗੀ।" ਦੋਨੋਂ ਹੱਸ ਪਏ। "ਡੈਡੀ, ਮੇਰਾ ਕੋਰਸ ਪੂਰਾ ਹੋਣ ਵਾਲਾ ਤੇ ਮੈਨੂੰ ਇੱਕ ਸਾਲ ਬਾਹਰਲੇ ਕੰਟਰੀ ਵਿੱਚ ਪ੍ਰੈਕਟਿਸ ਕਰਨ ਲਈ ਜਾਣਾ ਪੈਣਾ।" ਅਚਾਨਕ ਪ੍ਰੀਤ ਨੇ ਕਿਹਾ। "ਪ੍ਰੈਕਟਿਸ ਕਰਨ ਵਾਸਤੇ? ਕਿਉਂ, ਕੋਈ ਜ਼ਰੂਰੀ ਐ?" ਬਦਨ ਸਿੰਘ ਦਾ ਕਾਲਜਾ ਲੂਹਿਆ ਗਿਆ। ਉਹ ਪ੍ਰੀਤ ਦਾ ਇੱਕ ਪਲ ਵੀ ਵਿਛੋੜਾ ਨਹੀਂ ਜਰ ਸਕਦਾ ਸੀ। "ਹਾਂ ਜੀ, ਜ਼ਰੂਰੀ ਐ। ਨਹੀਂ ਇੱਥੇ ਆਸਟਰੀਆ ਵਿੱਚ ਮੈਨੂੰ ਨੌਕਰੀ ਨਹੀਂ ਮਿਲਣੀ। ਇਹ ਕਾਨੂੰਨ ਐ, ਕਾਨੂੰਨ ਬੜੇ ਕੁੱਤੇ ਹੁੰਦੇ ਨੇ।" ਬਦਨ ਸਿੰਘ ਦਾ ਸੁਆਦ ਮਾਰਿਆ ਗਿਆ। ਉਹਨੇ ਗੱਡੀ ਘਰੇ ਲਾ ਲਈ। ਇੱਕ ਸਾਲ ਲਈ ਪ੍ਰੀਤ ਤਾਮਿਲਨਾਡੂ ਚਲਿਆ ਗਿਆ। ਉਸ ਤੋਂ ਬਾਅਦ ਬਦਨ ਸਿੰਘ ਹਰ ਰੋਜ਼ ਫ਼ੋਨ ਕਰਦਾ, ਬਦਨ ਸਿੰਘ ਉਸ ਨੂੰ ਫ਼ੋਨ ਕਰਦਾ। ਘੰਟਾ-ਘੰਟਾ ਫ਼ੋਨ 'ਤੇ ਗੱਲਾਂ-ਬਾਤਾਂ ਕਰਦੇ ਰਹਿੰਦੇ। ਸਾਲ ਭਰ ਬਦਨ ਸਿੰਘ ਦਿਨ ਤੋੜਦਾ ਰਿਹਾ, ਵਿਛੋੜੇ ਦੇ ਵਿੱਚ ਕਲਪਦਾ ਰਿਹਾ। ਸਮਾਂ ਬਿਤਾਉਣ ਦੇ ਲਈ ਉਹ ਕਦੀ ਗੁਰਦੁਆਰਾ ਸਾਹਿਬ ਚਲਿਆ ਜਾਂਦਾ, ਗੁਰਬਾਣੀ ਸੁਣਦਾ ਤੇ ਸਰਵਣ ਕਰਦਾ। ਸੰਗਰਾਂਦ ਵਾਲੇ ਦਿਨ ਪ੍ਰੀਤ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਵਾ ਕੇ ਆਉਂਦਾ। ਗੁਰਦੁਆਰੇ ਦੀ ਲਾਇਬ੍ਰੇਰੀ ਦੇ ਵਿੱਚ ਬੈਠਦਾ, ਪੰਜਾਬੀ ਅਖ਼ਬਾਰ ਫਰੋਲਦਾ। ਵਕਤ ਨਾਲ ਕਦੇ ਰੋਟੀ ਵੀ ਨਾ ਖਾਂਦਾ, ਜਿਵੇਂ ਉਸਨੂੰ ਭੁੱਖ ਹੀ ਲੱਗਣੋਂ ਹਟ ਗਈ ਹੋਵੇ। ਉਹ ਅੰਨ੍ਹਿਆਂ ਵਾਂਗ ਤੁਰਿਆ ਫਿਰਦਾ ਰਹਿੰਦਾ। ਫਿਰ ਜਿਸ ਦਿਨ ਪ੍ਰੀਤ ਨੇ ਤਾਮਿਲਨਾਡੂ ਤੋਂ ਪਰਤਣਾ ਸੀ ਤਾਂ ਬਦਨ ਸਿੰਘ ਸਵੇਰੇ 7 ਵਜੇ ਹੀ ਫੁੱਲਾਂ ਦਾ ਵੱਡਾ ਗੁਲਦਸਤਾ ਲੈ ਕੇ ਸਾਲਜ਼ਬਰਗ ਏਅਰਪੋਰਟ 'ਤੇ ਜਾ ਬੈਠਿਆ। ਪ੍ਰੀਤ ਨੇ ਤਾਂ ਅਜੇ ਦੁਪਹਿਰੇ 11:20 'ਤੇ ਉਤਰਨਾ ਸੀ। ਉਹ ਏਅਰਪੋਰਟ ਦੇ ਕੈਬਿਨ ਵਿੱਚ ਖੜ੍ਹਾ ਹਰ ਉਤਰਦੇ ਯਾਤਰੀ ਨੂੰ ਵੇਖਦਾ ਰਹਿੰਦਾ। ਜਦੋਂ ਪ੍ਰੀਤ ਕਸਟਮ ਤੋਂ ਵਿਹਲਾ ਹੋ ਕੇ 12 ਕੁ ਵਜੇ ਬਾਹਰ ਆਇਆ ਤਾਂ ਬਦਨ ਸਿੰਘ ਨੇ ਉਸਨੂੰ ਬੱਚਿਆਂ ਵਾਂਗ ਚੁੰਮਣਾ ਸ਼ੁਰੂ ਕਰ ਦਿੱਤਾ।
ਪਰ ਪ੍ਰੀਤ ਕੁਝ ਸ਼ਰਮ ਜਿਹੀ ਮਹਿਸੂਸ ਕਰ ਰਿਹਾ ਸੀ। "ਮੈਨੂੰ ਈ ਪਤਾ ਕਿਵੇਂ ਦਿਨ ਕੱਟੇ ਐ ਮੈਂ ਤੇਰੇ ਬਿਨਾਂ।" ਬਦਨ ਸਿੰਘ ਨੇ ਉਸਨੂੰ ਕਿਹਾ। "ਮੱਚੀ ਪਈ ਐ ਮੇਰੀ ਹਿੱਕ, ਇਸ ਨਾਲ ਲਾ ਕੇ ਠੰਡੀ ਕਰ ਦੇ, ਇਹਨੂੰ ਤਾਂ ਅੱਗ ਲੱਗ ਪਈ ਐ।" ਬਦਨ ਸਿੰਘ ਬਾਵਰਿਆਂ ਵਾਂਗ ਫਿੱਸ ਪਿਆ। ਪ੍ਰੀਤ ਉਸ ਨੂੰ ਸਾਂਭ ਕੇ ਬਾਜ਼ ਜਿਹੇ ਬਾਹਰ ਪਾਰਕਿੰਗ ਦੇ ਵਿੱਚ ਲੈ ਆਇਆ। "ਤੇਰੇ ਬਿਨਾਂ ਦਿਲ ਨਹੀਂ ਲੱਗਿਆ ਮੇਰਾ। ਅੱਗ ਲੱਗੜਾ ਜਨੀਦੀ, ਮੈਂ ਤਾਂ ਮਰਨ ਹੀ ਵਾਲਾ ਹੋ ਗਿਆ ਸੀ।" ਬਦਨ ਸਿੰਘ ਨੇ ਪ੍ਰੀਤ ਨੂੰ ਬੁੱਕਲ ਦੇ ਵਿੱਚ ਲੈ ਲਿਆ। "ਡੈਡੀ ਜੀ, ਜੀਅ ਤਾਂ ਮੇਰਾ ਵੀ ਤੁਹਾਡੇ ਬਿਨਾਂ ਨਹੀਂ ਲੱਗਿਆ।" ਪ੍ਰੀਤ ਨੇ ਕਿਹਾ। ਉਹ ਸੱਚ ਹੀ ਆਖ ਰਿਹਾ ਸੀ। "ਜੇ ਭਲਾ ਮੈਂ ਮਰ ਗਿਆ, ਫੇਰ ਤੇਰਾ ਜੀਅ ਕਿਵੇਂ ਲੱਗੇਗਾ?" ਬਦਨ ਸਿੰਘ ਨੇ ਗੱਲ ਹਾਸੇ ਦੇ ਵਿੱਚ ਪਾ ਕੇ ਕਿਹਾ। ਮਾਹੌਲ ਨੂੰ ਕੁਝ ਹਲਕਾ ਜਿਹਾ ਕਰਨਾ ਚਾਹਿਆ। "ਜੇ ਡੈਡੀ ਜੀ ਭਲਾ ਪਹਿਲਾਂ ਮੈਂ ਹੀ ਮਰ ਗਿਆ ਫੇਰ?" "ਇਉਂ ਬੁਰੀ ਗੱਲ ਨਾ ਕਰ ਸ਼ੇਰਾ, ਮੈਥੋਂ ਤੇਰਾ ਵਿਛੋੜਾ ਨਹੀਂ ਝੱਲਿਆ ਜਾਣਾ, ਨਾ ਹੀ ਮੈਥੋਂ ਅਜਿਹੀ ਗੱਲ ਝੱਲੀ ਜਾਂਦੀ ਐ। ਗਾਉਣ ਵਾਲੇ ਗਾਉਂਦੇ ਐ ਨਾ, ਤੇਰੀ ਆਈ ਮੈਂ ਮਰ ਜਾਂ, ਤੇਰਾ ਵਾਲ ਵੀ ਵਿੰਗਾ ਨਾ ਹੋਵੇ। ਡੈਡ, ਕਾਹਨੂੰ ਕਿਸੇ ਨਾਲ ਮਰਿਆ ਜਾਂਦੈ, ਇਹ ਤਾਂ ਸਭ ਕਹਿਣ ਦੀਆਂ ਦੁਨਿਆਵੀ ਗੱਲਾਂ ਨੇ, ਨਿਰੇ ਢੰਗੋਚ।" "ਗੱਲ ਤੇਰੀ 16 ਆਨੇ ਸੱਚ ਐ ਪੁੱਤਰਾ, ਨਿਰੀ ਦਰੁਸਤ। ਕਾਹਨੂੰ ਕਿਸੇ ਨਾਲ ਮਰਿਆ ਜਾਂਦੈ। ਪਰ ਡੈਡੀ ਜੀ, ਤੁਹਾਨੂੰ ਨਹੀਂ ਛੇਤੀ ਕਿਤੇ ਮਰਨ ਦਿੰਦਾ ਮੈਂ। ਡਾਕਟਰੀ ਐਵੇਂ ਨਹੀਂ ਕੀਤੀ। ਇਹ ਤਾਂ ਜਿੱਦੇ ਪੁੱਤ ਆ ਲੱਗੀ ਫੁਰਰ ਹੋਜੂਗਾ, ਕੋਈ ਬਿੱਧ ਨਹੀਂ ਬਣਨੀ। ਇਹ ਤਾਂ ਰਾਵਣ ਵਰਗੇ ਨਹੀਂ ਬਚ ਸਕੇ, ਨਾਲੇ ਕਾਲ ਵੀ ਪਾਵੇ ਦੇ ਨਾਲ ਬੰਨ੍ਹਿਆ ਹੋਇਆ ਸੀ।" ਪਰ ਅੱਜ ਐਕਸੀਡੈਂਟ ਦੇ ਵਿੱਚ ਪ੍ਰੀਤ ਦੀ ਮੌਤ ਹੋ ਚੁੱਕੀ ਸੀ। ਮੌਤ ਨੇ ਅਚਾਨਕ ਬਦਨ ਸਿੰਘ ਨੂੰ ਜੜ੍ਹੋਂ ਹਿਲਾ ਦਿੱਤਾ। ਉਸ ਦਾ ਜਹਾਨ ਉੱਜੜ ਗਿਆ ਸੀ। ਉਹ ਗੱਡੇ ਵਰਗੀਆਂ ਭਾਰੀਆਂ ਲੱਤਾਂ ਘੜੀਸਦਾ ਮੁਰਦਾ ਘਰ ਦੇ ਵਿੱਚ ਪੁੱਜਿਆ ਅਤੇ ਪ੍ਰੀਤ ਦੀ ਪਈ ਲਾਸ਼ 'ਤੇ ਡਿੱਗ ਕੇ ਰੱਜ ਕੇ ਰੋਇਆ। ਔਰਤਾਂ ਵਾਂਗ ਵੈਣ ਵੀ ਪਾਏ। "ਤੂੰ ਮੈਨੂੰ ਕਿਹੜੇ ਆਸਰੇ ਛੱਡ ਗਿਐਂ, ਤੁਰ ਗਿਐਂ ਓਏ ਮੇਰਿਆ ਸੋਹਣਿਆ ਪੁੱਤਰਾ।" ਉਸ ਨੇ ਆਪਣੀ ਖੜਕਦੀ ਛਾਤੀ ਪਿੱਟੀ ਤੇ ਵਾਰ-ਵਾਰ ਪ੍ਰੀਤ ਦੀ ਲਾਸ਼ ਨੂੰ ਹਿੱਕ ਨਾਲ ਲਾ ਰਿਹਾ ਸੀ। ਉਸ ਦਾ ਦਿਲ ਝੱਖੜ ਵਾਂਗ ਝੰਬੇ ਦਰੱਖਤ ਵਾਂਗ ਮੁੱਛਿਆ ਪਿਆ ਸੀ। ਹਟਕੋਰੇ ਬੰਦ ਨਹੀਂ ਹੁੰਦੇ ਸਨ। ਮਨ ਹੌਲਾ ਕਰਕੇ ਉਸ ਨੇ ਮਰੇ ਪਏ ਪ੍ਰੀਤ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਕਮਲਿਆਂ ਦੇ ਵਾਂਗ ਹੋਇਆ ਪਿਆ ਸੀ।
ਬੱਸ ਐਨੀ ਕੁ ਹੀ ਯਾਰੀ ਸੀ। ਚੰਗਾ ਤੂੰ ਦਗ਼ਾ ਦੇ ਗਿਐਂ, ਪਰ ਮੈਂ ਤੇਰਾ ਪਿੱਛਾ ਨਹੀਂ ਛੱਡਣਾ, ਮਗਰ ਈ ਆਊਂ ਤੇਰੇ।" ਉਸ ਦੀਆਂ ਬੁਝੀਆਂ ਅੱਖਾਂ 'ਚੋਂ ਮੋਹ ਦਾ ਹੜ੍ਹ ਵਗੀ ਜਾ ਰਿਹਾ ਸੀ ਤੇ ਆਤਮਾ ਲਹੂ-ਲੁਹਾਨ ਸੀ। ਮਨ ਕੁਰਲਾਈ ਜਾ ਰਿਹਾ ਸੀ। ਅਖ਼ੀਰ ਮੁਰਦਾ ਘਰ ਦੇ ਕਰਮਚਾਰੀਆਂ ਨੇ ਉਸ ਨੂੰ ਪ੍ਰੀਤ ਦੀ ਲਾਸ਼ ਨਾਲੋਂ ਅਲੱਗ ਕਰਨਾ ਚਾਹਿਆ ਤਾਂ ਉਹ ਕਰਮਚਾਰੀਆਂ ਨੂੰ ਗਾਲ੍ਹਾਂ ਕੱਢਣ ਲੱਗ ਪਿਆ ਤੇ ਕਰਮਚਾਰੀਆਂ ਨੇ ਪੁਲਿਸ ਨੂੰ ਬੁਲਾ ਲਿਆ। ਪੁਲਿਸ ਨੇ ਬੜੀ ਹੀ ਹਮਦਰਦੀ ਦੇ ਨਾਲ ਉਸ ਨੂੰ ਘਰੇ ਛੱਡ ਦਿੱਤਾ। ਬਦਨ ਸਿੰਘ ਸੋਫ਼ੇ 'ਤੇ ਹੀ ਪਿਆ ਸੀ ਕਿ ਬੀਮੇ ਵਾਲੇ ਦਾ ਏਜੰਟ ਆ ਗਿਆ। "ਮਿਸਟਰ ਸਿੰਘ, ਤੁਹਾਡੀ ਐਕਸੀਡੈਂਟ ਵਾਲੀ ਗੱਡੀ ਅੱਜ ਤੁਹਾਡੇ ਦਰਵਾਜ਼ੇ ਦੇ ਅੱਗੇ ਖੜ੍ਹੀ ਹੈ। ਆਹ ਲਵੋ ਚਾਬੀ ਤੇ ਇੱਥੇ ਦਸਤਖ਼ਤ ਕਰ ਦੇਵੋ।" ਬਦਨ ਸਿੰਘ ਨੇ ਬਿਨਾਂ ਕੁਝ ਕਹੇ ਸੁਣੇ ਲੋੜੀਂਦੇ ਕਾਗਜ਼ਾਂ ਦੇ ਉੱਪਰ ਦਸਤਖ਼ਤ ਕਰ ਦਿੱਤੇ ਅਤੇ ਚਾਬੀ ਮੋੜਦਾ ਹੋਇਆ ਬੋਲਿਆ, "ਜਨਾਬ, ਮੈਂ ਇਸ ਗੱਡੀ ਨੂੰ ਨਹੀਂ ਰੱਖਣਾ। ਤੁਸੀਂ ਇਸ ਨੂੰ ਲੈ ਜਾਓ। ਇਸ ਨੇ ਤਾਂ ਮੇਰਾ ਪ੍ਰੀਤ ਖਾ ਲਿਆ। ਕਿਰਪਾ ਕਰਕੇ ਤੁਸੀਂ ਇਸ ਨੂੰ ਵਾਧਾ-ਘਾਟਾ ਕਰਕੇ ਵੇਚ ਦਿਓ।" ਤੇ ਏਜੰਟ ਚਾਬੀ ਲੈ ਕੇ ਚਲਿਆ ਗਿਆ। ਬਦਨ ਸਿੰਘ ਪ੍ਰੀਤ ਦੀ ਲਾਸ਼ ਦਾ ਇੰਡੀਆ ਲਿਜਾ ਕੇ ਸੰਸਕਾਰ ਕਰਨਾ ਚਾਹੁੰਦਾ ਸੀ। ਸਹੁਰੇ ਦੀ ਰੂਹ ਇੱਥੇ ਹੀ ਭਟਕਦੀ ਫਿਰੂ, ਪਰ ਉਹ ਬੇਵੱਸ ਸੀ। ਪੁੱਤਰਾਂ ਅਤੇ ਘਰਵਾਲੀ ਦੇ ਵਿਰੋਧ ਦਾ ਸਾਹਮਣਾ ਉਸ ਨੂੰ ਕਰਨਾ ਪੈ ਰਿਹਾ ਸੀ। "ਲੋਕ ਵੀ ਆਪਦਿਆਂ ਨੂੰ ਇੱਥੇ ਹੀ ਫੂਕਦੇ ਨੇ, ਤੈਨੂੰ ਬਾਹਲਾ ਈ ਹੇਜ ਮਾਰ ਗਿਆ ਇਸਦਾ।" ਘਰਵਾਲੀ ਨੇ ਕਹਿਣਾ ਸੀ। ਦੁੱਖ ਅਤੇ ਵਿਰੋਧ ਦਾ ਸਾਹਮਣਾ ਉਸ ਤੋਂ ਹੁਣ ਨਹੀਂ ਹੋਣਾ ਸੀ। ਖ਼ਾਸ ਤੌਰ 'ਤੇ ਪ੍ਰੀਤ ਬਾਰੇ ਉਹ ਕੋਈ ਗੱਲ ਕਰੇ ਤਾਂ ਉਹ ਨਹੀਂ ਸੁਣ ਸਕਦਾ ਸੀ। ਸੰਸਕਾਰ 'ਤੇ ਉਹ ਕਲੇਸ਼ ਕਰਨੋਂ ਡਰਦਾ ਸੀ। "ਸ਼ੇਰ ਬੱਗੇ ਦੀ ਮਿੱਟੀ ਨਹੀਂ ਰੋਲਣ ਦੇਣੀ ਮੈਂ," ਉਹ ਆਪਦੇ ਆਪ ਨਾਲ ਗੱਲਾਂ ਕਰਦਾ ਖ਼ੈਰ, ਸਰਕਾਰੀ ਸ਼ਮਸ਼ਾਨ ਘਾਟ ਵਿਖੇ ਜਾ ਕੇ ਪ੍ਰੀਤ ਦਾ ਸੰਸਕਾਰ ਕਰ ਦਿੱਤਾ। ਪ੍ਰੀਤ ਦੀ ਮਾਂ ਦਿਲਜੀਤ ਨੂੰ ਦੰਦਲਾਂ ਦੌਰੇ ਪੈ ਰਹੇ ਸਨ। ਕਿੰਨੇ ਪਾਪੜ ਵੇਲ ਕੇ ਉਸਨੇ ਇਹ ਇੱਕ ਪੁੱਤ ਲਿਆ ਸੀ ਤੇ ਉਹ ਵੀ ਝਾਤ ਕਹਿ ਕੇ ਤੁਰ ਗਿਆ ਸੀ।
ਉਸਦੀ ਹੱਸਦੀ-ਵੱਸਦੀ ਦੁਨੀਆ ਸਭ ਤਬਾਹ ਹੋ ਚੁੱਕੀ ਸੀ। ਇੱਥੇ ਲੋਕ-ਲਾਜ ਪੱਖੋਂ ਬਦਨ ਸਿੰਘ ਬਹੁਤ ਘੱਟ ਰੋਇਆ ਸੀ। ਦੁੱਖ-ਦਰਦ ਦਾ ਗੋਲਾ ਉਸਦੇ ਦਿਲ ਦੇ ਵਿੱਚ ਬਣ ਚੁੱਕਿਆ ਸੀ ਤੇ ਉਹ ਦੱਬਿਆ-ਘੁੱਟਿਆ ਫਿਰਦਾ ਰਹਿੰਦਾ ਸੀ। ਸਿਰ ਪੱਥਰ ਬਣਿਆ ਹੋਇਆ ਸੀ, ਕਿਸੇ ਬੁੱਢੇ ਦਰਿਆ ਵਾਂਗ ਖ਼ਾਮੋਸ਼। ਉਹ ਬੁੱਢਾ ਦਰਿਆ ਜਿਹੜਾ ਸਿਰਫ਼ ਆਪਣੀ ਜੂਹ ਦੇ ਵਿੱਚ ਹੀ ਵਗ ਸਕਦਾ ਸੀ। ਸ਼ਮਸ਼ਾਨ ਘਾਟ ਵਾਲਿਆਂ ਨੇ ਸੰਸਕਾਰ ਤੋਂ ਬਾਅਦ ਪ੍ਰੀਤ ਦੀ ਰਾਖ ਅਤੇ ਫੁੱਲ ਉਸਦੀ ਮਾਂ ਦਲਜੀਤ ਕੌਰ ਨੂੰ ਸੌਂਪ ਦਿੱਤੇ ਤੇ ਦਲਜੀਤ ਨੇ ਬਦਨ ਸਿੰਘ ਦੇ ਹਵਾਲੇ ਕਰ ਦਿੱਤੇ। ਪ੍ਰੀਤ ਦੇ ਫੁੱਲ ਲੈ ਕੇ ਪ੍ਰੀਤ ਦੀ ਮਾਂ, ਦਿਲਜੀਤ ਤੇ ਬਦਨ ਸਿੰਘ ਇੰਡੀਆ ਆ ਗਏ। ਸਾਰੇ ਰਾਹ ਉਹ ਪ੍ਰੀਤ ਦੇ ਫੁੱਲਾਂ ਨੂੰ ਆਪਣੀ ਹਿੱਕ ਨਾਲ ਲਾ ਕੇ ਬੈਠਾ ਰਿਹਾ। ਨਾ ਹੀ ਉਹਨਾਂ ਨੇ ਕੁਝ ਖਾਧਾ ਸੀ ਤੇ ਨਾ ਹੀ ਪੀਤਾ ਸੀ। ਇੱਕ ਤਰ੍ਹਾਂ ਨਾਲ ਪ੍ਰੀਤ ਨੂੰ ਬੱਚੇ ਵਾਂਗ ਬੁੱਕਲ ਵਿੱਚ ਬਿਠਾਈ ਆਇਆ ਸਾਰੇ ਹੀ ਰਸਤੇ ਦੇ ਵਿੱਚ। ਇੱਕ ਪਲ ਵੀ ਫੁੱਲ ਉਸਨੇ ਛਾਤੀ ਤੋਂ ਨਹੀਂ ਲਾਹੇ। ਬਦਨ ਸਿੰਘ ਨੂੰ ਸਬਰ ਹੀ ਨਹੀਂ ਸੀ ਆ ਰਿਹਾ। "ਦਲਜੀਤ ਕੌਰੇ, ਆ ਵੀ ਕੱਲ੍ਹ ਨੂੰ ਤਾਰ ਦਿਆਂਗੇ, ਫਿਰ ਆਪਣੇ ਕੋਲ ਕੀ ਰਹਿ ਜਾਵੇਗਾ? ਜਾਣੀ ਦੀ ਜਮਾਂ ਈ ਹੱਥ ਮਾਂਜ ਕੇ ਬਹਿ ਜਾਂਗੇ।" ਬਦਨ ਸਿੰਘ ਦੇ ਦਿਲੋਂ ਹਾਏ ਰੱਬਾ ਆਖ ਕੇ ਦਿਲਜੀਤ ਵੀ ਹਾਏ ਰੱਬਾ ਆਖ ਕੇ ਰੋ ਪਈ। ਉਸਦਾ ਕਲੇਜਾ ਭਰਾੜ ਹੋ ਗਿਆ। ਉਹ ਬਦਨ ਸਿੰਘ ਦੇ ਦਿਲ ਅਥਾਹ ਦਰਦ ਨੂੰ ਚੰਗੀ ਤਰ੍ਹਾਂ ਸਮਝ ਰਹੀ ਸੀ। ਪਿੰਡ ਪਹੁੰਚ ਕੇ ਉਹਨਾਂ ਨੇ ਪਹਿਲਾਂ ਇਸ਼ਨਾਨ ਕੀਤਾ ਤੇ ਵਾਹਿਗੁਰੂ ਵਾਹਿਗੁਰੂ ਕਰਦਾ ਫੁੱਲ ਲੈ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਗਏ। ਪੂਰੇ 20 ਸਾਲਾਂ ਬਾਅਦ ਉਹ ਪਿੰਡ ਆਏ ਸੀ। ਗੁਰਦੁਆਰੇ ਦੇ ਪਿੱਪਲ ਨਾਲ ਉਸਨੇ ਪੋਟਲੀ ਟੰਗੀ ਤੇ ਅੰਦਰ ਚਲਿਆ ਗਿਆ, ਮੱਥਾ ਟੇਕਿਆ ਤੇ ਉੱਪਰੇ ਗ੍ਰੰਥੀ ਸਾਹਿਬਾਨ ਨੂੰ ਫਤਿਹ ਬੁਲਾਈ ਤੇ ਪ੍ਰੀਤ ਦੀ ਆਤਮਾ ਨੂੰ ਸ਼ਾਂਤੀ ਨਿਮਿਤ ਅਰਦਾਸ ਕਰਨ ਲਈ ਬੇਨਤੀ ਕੀਤੀ। "ਕੀ ਨਾਂ ਸੀ ਕਾਕੇ ਦਾ?" ਗ੍ਰੰਥੀ ਸਿੰਘ ਨੇ ਪੁੱਛਿਆ। "ਜੀ, ਹਰਪ੍ਰੀਤ ਸਿੰਘ ਤਾਂ," ਬਦਨ ਸਿੰਘ ਨੇ ਕਿਹਾ ਤੇ ਬਦਨ ਸਿੰਘ ਦੀਆਂ ਅੱਖਾਂ ਛਲਕ ਰਹੀਆਂ ਸਨ, ਬੁੱਲ੍ਹਾਂ ਵਿੱਚ ਹੰਝੂ, ਗਲਾ ਰੁਕ ਗਿਆ ਸੀ। "ਪਿਤਾ ਦਾ ਨਾਮ?"
ਤਾਂ ਬਦਨ ਸਿੰਘ ਡਰ ਕੇ ਦਹਿਲ ਕੇ ਜਿਹੇ ਦਲਜੀਤ ਦੇ ਵੱਲ ਝਾਕਿਆ। ਉਹ ਗੁਰੂ ਦੀ ਤਾਬਿਆ ਵਿੱਚ ਖੜ੍ਹੇ ਸਨ। ਝੂਠ ਬੋਲਣਾ ਬਹੁਤ ਵੱਡਾ ਗੁਨਾਹ ਤੇ ਘੋਰ ਪਾਪ ਸੀ। ਦਲਜੀਤ ਨੇ ਅੱਖਾਂ ਮੀਚ ਕੇ ਲੰਮਾ ਸਾਹ ਲਿਆ ਤੇ ਹਾਂ ਵਿੱਚ ਸਿਰ ਹਿਲਾ ਦਿੱਤਾ। "ਜੀ ਸਰਦਾਰ ਬਦਨ ਸਿੰਘ।" ਗ੍ਰੰਥੀ ਸਿੰਘ ਨੇ ਨੋਟ ਕਰ ਲਿਆ। ਅੱਜ ਉਸ ਦੇ ਸਿਰ ਤੋਂ ਮਨਾਂ ਮੂੰਹੀ ਬੋਝ ਉਤਰ ਗਿਆ ਸੀ। ਉਹ ਗੁਰੂ ਦਰਬਾਰ ਵਿੱਚ ਸੁਰਖ਼ਰੂ ਜਿਹਾ ਹੋ ਕੇ ਖੜ੍ਹਾ ਸੀ। ਤੇ ਭਾਈ ਜੀ ਨੇ ਅਰਦਾਸ ਕਰ ਦਿੱਤੀ ਅਤੇ ਹਰਪ੍ਰੀਤ ਦੇ ਫੁੱਲ ਲੈ ਕੇ ਕੀਰਤਪੁਰ ਸਾਹਿਬ ਨੂੰ ਰਵਾਨਾ ਹੋ ਗਏ ਸੀ, ਕਿਉਂਕਿ ਅੱਜ ਹੀ ਪਹਿਲੀ ਵਾਰ ਉਹਨਾਂ ਨੇ ਕਿਸੇ ਦੇ ਸਾਹਮਣੇ ਕਿਹਾ ਸੀ ਕਿ ਹਰਪ੍ਰੀਤ ਉਹਨਾਂ ਦੋਨਾਂ ਦਾ ਹੀ ਪੁੱਤਰ ਹੈ। ਕਹਾਣੀ ਸਮਾਪਤ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।